ਬਾਬੇ! ਬਾਬੇ!
ਵੀਰੇ, ਇਹਨਾਂ ਨੇ ਮੈਨੂੰ ਧੋਖੇ ਨਾਲ ਮਾਰਿਆ ਹੈ। ਮੈਨੂੰ ਇਹਦਾ ਇਨਸਾਫ ਚਾਹੀਦਾ ਹੈ ਤੇ ਉਹ ਇਨਸਾਫ ਬਸ ਤੁਸੀਂ ਦਵਾ ਸਕਦੇ ਹੋ ਮੈਨੂੰ।
ਹਾਂ ਹਾਂ, ਮੈਂ ਤੈਨੂੰ ਇਨਸਾਫ ਦਵਾਵਾਂਗਾ, ਮੈਂ ਹੀ ਤੈਨੂੰ ਇਨਸਾਫ ਦਵਾਵਾਂਗਾ ਬਾਬੇ, ਮੈਂ ਹੀ ਤੈਨੂੰ ਇਨਸਾਫ ਦਵਾਵਾਂਗਾ, ਹੋਰ ਕੋਈ ਨਹੀਂ ਦਵਾ ਸਕਦਾ।
ਬਾਈ, ਬਾਈ,
ਮੈਂ ਹੀ ਤੈਨੂੰ ਇਨਸਾਫ ਦਵਾਵਾਂਗਾ ਬਾਬੇ।
ਬਾਈ, ਤੂੰ ਕਿੰਨਾ ਕੁ ਚਿਰ ਕੰਧਾਂ ਵੱਲ ਵੇਖ ਕੇ ਰੋਂਦਾ ਰਹੇਂਗਾ?
ਨਹੀਂ ਯਾਰ ਲਾਲੀ, ਬਾਬਾ ਅੱਜ ਵੀ ਮੇਰੇ ਸੁਪਨੇ 'ਚ ਮੈਨੂੰ ਇਹੀ ਕਹਿ ਕੇ ਗਿਆ ਵਾ ਕਿ ਬਾਈ ਮੇਰਾ ਇਨਸਾਫ ਲਓ, ਤੇ ਮੈਂ ਹੁਣ ਉਹਦਾ ਇਨਸਾਫ ਲੈਣਾ ਹੀ ਲੈਣਾ ਵਾ।
ਬਾਈ, ਤੂੰ ਹੌਸਲਾ ਰੱਖ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਇਆ। ਲਓ ਬਾਈ ਜੀ, ਤੁਸੀਂ ਪਾਣੀ ਪੀਓ।
ਲਾਲੀ, ਮੈਨੂੰ ਤੇਰੀ ਇੱਕ ਮਦਦ ਚਾਹੀਦੀ ਏ।
ਦੱਸੋ ਬਾਈ ਜੀ।
ਮੈਨੂੰ ਤੇਰੇ ਕੋਲੋਂ ਆਹੀ ਉਮੀਦ ਸੀ ਲਾਲੀ।
ਕੋਈ ਗੱਲ ਨਹੀਂ ਬਾਈ ਜੀ, ਜਿੱਥੇ ਤੁਹਾਨੂੰ ਲੋੜ ਪਈ ਅਸੀਂ ਖੜੇ ਹਾਂ।
ਹਾਂ ਬਈ, ਸਮਾਨ ਕਿਉਂ ਸੀ ਫਿਰ?
ਸਮਾਨ ਤਾਂ ਵਧੀਆ ਸੀ, ਬਸ ਇੱਕ ਬੰਦੇ ਤੇ ਸ਼ੱਕ ਜਿਹਾ ਹੋਇਆ।
ਕਿਹੜੇ ਤੇ ਸ਼ੱਕ ਪੈ ਰਿਹਾ ਸੀ? ਕੋਈ ਨਾ, ਦੇਖ ਲਾਂਗੇ। ਹਾਂ ਬਈ, ਆ ਗਿਆ ਵਾਂ। ਬੜਾ ਸਾਹ ਚੜਾਈ ਕਰਦਾ, ਕਿੱਥੇ ਆ ਅਸੀਂ?
ਬਾਈ, ਉਹ ਮਾੜਾ ਕੰਮ ਗਿਆ।
ਅੱਛਾ ਅੱਛਾ।
ਚੱਲ ਕੋਈ ਨਾ, ਤੂੰ ਜਾ।
ਚੱਲ ਕੋਈ ਨਾ, ਕੱਲ ਆਪਾਂ ਸਪਲਾਈ ਲੈਣ ਜਾਣੀ ਆ ਤੇ ਦੇਖਦੇ ਸ਼ੱਕ ਵਾਲਾ ਕਿਹੜਾ ਬੰਦਾ ਵਾ।
ਕਿਵੇਂ ਹੋ ਬਾਈ ਜੀ?
ਹੂੰ।
ਬਾਈ ਜੀ, ਇੱਕ ਗੱਲ ਕਰਨੀ ਸੀ।
ਰੁਕ, ਤੈਨੂੰ ਮੈਂ ਕਰਦਾ।
ਬਾਈ, ਸਮਾਨ ਚਾਹੀਦਾ ਸੀਗਾ।
ਸਮਾਨ ਤੇ ਮਿਲ ਜੂ, ਪਰ ਕਿਸੇ ਨੂੰ ਦੱਸੀ ਨਾ।
ਠੀਕ ਆ ਬਾਈ ਜੀ।
ਚੱਲ ਮੇਰੇ ਨਾਲ।
ਸੁੰਨਿਆ ਰਾਹਾਂ ਤੇ ਕਾਲੇ ਕਿੱਕਰਾਂ ਨਾ ਯਾਰੀਆਂ, ਵੱਜਣੀਆਂ ਨਹੀਂ ਉਹ ਮੱਲਾਂ ਮਿੱਤਰਾਂ ਜੋ ਮਾਰੀਆਂ।
ਬਾਈ, ਇਹਨੂੰ ਸਮਾਨ ਚਾਹੀਦਾ ਸੀ।
ਸਾਡਾ ਸਾਲਿਆਂ ਨੂੰ ਪਾਉਂਦੀ ਸੀ ਬਿਠਾਉਂਦਾ, ਹੁਣ ਕਹਿੰਦੇ ਸਾਡੇ ਸਿਰ ਉੱਤੇ ਸਰਕਾਰ ਨੀ।
ਆ ਵੀਰ, ਆਟਾ ਨਹੀਂ ਆ, ਤੇਰੇ ਵਰਗਾ ਲਾ ਕੇ ਹਵਾ 'ਚ ਉੱਡਣ ਲੱਗ ਪੈਂਦਾ।
ਹੋ ਆਪੇ ਪੱਟ ਲੈ ਪਿੱਛਾਂ ਨੂੰ ਪੈਰ ਹਾਨਣੇ, ਬਲੈਕੀ ਆਏ ਤੇਰਾ ਯਾਰ ਨੀ। ਹੋ ਫੇਰ ਕਹੇਂਗੀ ਚਕਾਤਾ ਵੈਲੀ ਯਾਰ ਨੇ ਛਪਾਟੇ ਸਾਰੇ।
ਇਹੀ ਮੁੰਡਾ ਸੀ, ਕਿਤੇ ਸ਼ੱਕ ਸੀ।
ਕੋਈ ਨਹੀਂ, ਦੇਖ ਲਾਂਗੇ ਇਹਨੂੰ ਵੀ, ਚੱਲ।
ਸਰ, ਜੋ ਸੋਚਿਆ ਸੀ ਉਹ ਹੋ ਗਿਆ।
ਬੈਠੋ ਪਹਿਲਾਂ ਤੁਸੀਂ, ਡਿਟੇਲ 'ਚ ਸਮਝਾਓ ਕੀ ਹੋਇਆ। ਗੱਲਬਾਤ ਜਿਹੜੀ ਵੀ ਆ, ਹੁਣ ਮੈਨੂੰ ਇਹ ਦੱਸੋ ਕਿ ਗੱਲ ਦਾ ਨਿਚੋੜ ਕੀ ਨਿਕਲਿਆ ਵਾ। ਇੰਨੇ ਕੁ ਦੇ ਨਾਲ ਕੁਛ ਨਹੀਂ ਬਣਨਾ ਆਪਣਾ, ਠੀਕ ਆ? ਕਿ ਆਪਾਂ ਨੂੰ ਕੋਈ ਠੋਸ ਸਬੂਤ ਚਾਹੀਦਾ ਵਾ, ਠੀਕ ਆ?
ਤੇ ਸਰ, ਹੁਣ ਫਿਰ ਕਿੱਦਾਂ ਕੀਤੀ ਜਾਵੇ?
ਕੋਈ ਨਾ, ਹੁਣ ਤੁਸੀਂ ਐਤਕੀ ਫੇਰ ਉਹਨਾਂ ਕੋਲ ਜਾਓ ਤਾਂ ਐਤਕੀ ਮੈਂ ਤੁਹਾਡੇ ਨਾਲ ਚੱਲੂੰਗਾ ਕਿ ਆਪਾਂ ਕੋਈ ਵਧੀਆ ਪਲੈਨਿੰਗ ਕਰਦੇ ਹਾਂ, ਠੀਕ ਆ?
ਠੀਕ ਹੈ ਸਰ। ਯਾਰ, ਕਦੋਂ ਆਉਣਾ ਉਹਦਾ ਫੋਨ ਯਾਰ? ਆ ਗਿਆ, ਆ ਗਿਆ।
ਬੋਲ ਦੇਣਾ।
ਬਸ ਰਲ ਗਈ ਕੁੱਤੀ ਚੋਦਾਂ ਨਾਲ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਮੈਂ ਤਾਂ ਪਹਿਲੇ ਸੀ ਸਟਾਰ ਸੀ, ਸਰ ਦੇ ਕਹਿਣ ਤੇ ਤੁਹਾਡੀ ਟੀਮ ਵੱਲ ਆਇਆ ਸੀ। ਟੀਮ।
ਹਾਂਜੀ ਸਰ, ਇਹੀ ਹੈ ਮੇਰੇ ਭਰਾ ਦਾ ਕਤਲ, ਮੈਂ ਨਹੀਂ ਇਹਨੂੰ ਛੱਡਣਾ ਹੈਗਾ।
ਤੂੰ ਛੱਡ ਇਹਨੂੰ, ਇਹਨੂੰ ਹੁਣ ਆਪੇ ਕਾਨੂੰਨ ਸਜ਼ਾ ਦਊਗਾ। ਆਇਆ ਵੀ।
ਮੈਂ ਬਹੁਤ ਖੁਸ਼ ਹਾਂ, ਭਰਾ ਨੂੰ ਇਨਸਾਫ ਮਿਲ ਗਿਆ ਭਰਾ।
ਕੋਈ ਗੱਲ ਨਹੀਂ ਬਾਈ, ਹੁਣ ਤਾਂ ਉਹਦੀ ਆਤਮਾ ਨੂੰ ਸ਼ਾਂਤੀ ਮਿਲ ਗਈ ਹੋਣੀ ਹੈ।
ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੇਰਾ ਸਾਥ ਦਿੱਤਾ ਇਸ ਕੰਮ ਦੇ ਵਿੱਚ।
ਕੋਈ ਗੱਲ ਹੀ ਨਹੀਂ ਬਾਈ, ਕਿਹੜੀ ਗੱਲ।
ਠੀਕ ਹੈ। ਬਾਬੇ।
ਵੀਰ ਜੀ, ਅੱਜ ਤੁਹਾਡਾ ਤੇ ਮੇਰਾ ਸੁਪਨਾ ਪੂਰਾ ਹੋ ਗਿਆ। ਤੁਸੀਂ ਉਹਨਾਂ ਨੂੰ ਪੁਲਿਸ ਵਾਲੇ ਫੜਾ ਕੇ ਮੇਰੀ ਆਤਮਾ ਨੂੰ ਸ਼ਾਂਤੀ ਦਵਾਈ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੇ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਦੀਵਾਲੀ ਤੇ ਹੈਪੀ ਵਿਸ਼ਵਕਰਮਾ। ਦੇਖੋ, ਅੱਜ ਆਪਾਂ ਵੀ ਪੂਜਾ ਕੀਤੀ ਏ ਤੇ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਸੀ ਕਿ ਜੇ ਤੁਹਾਨੂੰ ਸਾਡੀ ਸਕ੍ਰਿਪਟ ਵਧੀਆ ਲੱਗੀ ਹੋਵੇ ਤਾਂ ਉਹਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇ ਤੁਸੀਂ ਪਹਿਲਾ ਪਾਰਟ ਇਹਦਾ ਨਹੀਂ ਦੇਖਿਆ ਤੇ ਉਹ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿਆਂਗੇ, ਤੇ ਤੁਸੀਂ ਉਹ ਵੀ ਦੇਖੋ ਜਾ ਕੇ, ਤੇ ਫਿਰ ਸਾਨੂੰ ਦੱਸਿਓ ਕਿ ਸਾਡੇ ਦੋਨੋਂ ਸਕ੍ਰਿਪਟਾਂ ਕਿੱਦਾਂ ਦੀਆਂ ਤੁਹਾਨੂੰ ਲੱਗੀਆਂ। ਧੰਨਵਾਦ, ਸਤਿ ਸ਼੍ਰੀ ਅਕਾਲ ਤੇ ਤੁਹਾਨੂੰ ਦੁਬਾਰਾ ਤੋਂ ਹੈਪੀ ਦੀਵਾਲੀ ਤੇ ਹੈਪੀ ਵਿਸ਼ਵਕਰਮਾ।